ਦੋਸਤੋ, Sangram T V ਦੇ ਵਿਸ਼ੇਸ਼ ਪ੍ਰੋਗਰਾਮ 'ਚ ਅੱਜ ਅਸੀਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ, ਉਹ ਉਸ ਨਜ਼ਰੀਏ ਤੋਂ ਜਿਹਦੇ ਵਿੱਚ ਆਮ ਕਿਹਾ ਜਾਂਦਾ ਵੀ ਇੱਥੇ ਫਿਰੌਤੀਆਂ ਜਿਹੜੀਆਂ ਲਈਆਂ ਜਾਂਦੀਆਂ, ਗੈਂਗਸਟਰ ਪੈਦਾ ਹੋ ਰਹੇ ਆ, ਇਹ ਫਨੋਮਨਾ ਕੀ ਆ, ਇਹਦੇ ਬਾਰੇ ਥੋੜ੍ਹੀ ਜਿਹੀ ਚਰਚਾ ਕਰਾਂਗੇ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ, thank you.
ਤੁਸੀਂ ਸਾਰੇ ਜਾਣਦੇ ਆ ਪ੍ਰੋਫੈਸਰ ਜੈਪਾਲ ਸਿੰਘ ਹੁਣਾਂ ਨੂੰ। ਅੱਜ ਇਸ ਵਿਸ਼ੇ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਵਰਤਾਰਾ ਕੀ ਆ ਕੀ ਨਹੀਂ। ਇਹ ਤੋਂ ਪਹਿਲਾਂ ਥੋੜ੍ਹੀ ਜਿਹੀ ਚਰਚਾ ਜਿਹੜੀ ਆ ਜੋ ਸੋਸ਼ਲ ਮੀਡੀਆ ਤੇ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ, ਉਹ ਇਹ ਆ ਵੀ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਵੀ ਸੱਤ ਹਜ਼ਾਰ ਹਥਿਆਰਾਂ ਦੇ ਲਾਇਸੈਂਸ ਜਿਹੜੇ ਆ ਉਹ ਰੱਦ ਕਰ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਆ। ਪੰਜਾਬ ਦੇ ਵਿੱਚ ਤਿੰਨ ਪੁਆਇੰਟ ਛਿਆਲੀ ਲੱਖ ਹਥਿਆਰ ਨੇ, ਸ਼ਾਇਦ ਆਬਾਦੀ ਦੇ ਲਿਹਾਜ਼ ਨਾਲ ਸਾਰੇ ਭਾਰਤ ਚੋਂ ਸ਼ਾਇਦ ਜ਼ਿਆਦਾ ਨੇ। ਇਹ ਉਹ ਹਥਿਆਰ ਨੇ ਜਿਹੜੇ ਲਾਇਸੈਂਸੀ ਨੇ। ਇਹਦੇ ਨਾਲ ਹੀ ਜਿਹੜਾ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਹਥਿਆਰ ਤੇ ਲਾਇਸੈਂਸੀ ਆ, ਪਰ ਜਿਹੜੇ ਇਹ ਤੋਂ ਬਿਨਾਂ ਕੁਛ ਜਿਹੜੇ ਦੋ ਨੰਬਰ ਦੇ ਵਿੱਚ ਵੀ ਹੁੰਦੇ ਹੀ ਹੋਣਗੇ ਜਿਹੜੇ ਗੈਂਗਸਟਰ ਵਰਤਦੇ ਨੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪ੍ਰੋਫੈਸਰ ਸਾਹਿਬ ਦੱਸਿਓ ਵੀ ਇਹ ਵਰਤਾਰਾ ਕੀ ਆ, ਇਹਦੇ ਬਾਰੇ ਆਪਾਂ ਚਰਚਾ ਕਰੀਏ ਜੀ।
ਅਹ ਗਿੱਲ ਸਾਹਿਬ ਦੇਖੋ, ਜਿਹੜੀ ਜਿਹਨੂੰ ਆਪਾਂ ਲਾਅ ਐਂਡ ਆਰਡਰ ਦੀਆਂ ਗੱਲਾਂ ਕਹਿੰਦੇ ਆ, ਉਹਦੇ ਵਿੱਚ ਆਮ ਤੌਰ ਤੇ ਜਿਹੜੇ ਲੁੱਟ ਖੋਹ ਕਰਨ ਵਾਲੇ ਕ੍ਰਿਮੀਨਲ ਤੋਂ ਲੈ ਕੇ ਆਪਸੀ ਰੰਜਿਸ਼ ਦੇ ਵਿੱਚ ਕਤਲ ਹੋਣ ਵਾਲੀਆਂ ਗੱਲਾਂ ਤੇ ਜਾਂ ਜਿਹੜਾ ਛੋਟੇ-ਮੋਟੇ ਹੋਰ ਅਪਰਾਧ, ਉਹਦੇ 'ਚ ਇਹ ਉਸ ਦੇ ਵਿੱਚ ਆ ਜਾਂਦੀਆਂ ਨੇ ਗੱਲਾਂ ਜਿਹਦੇ ਨਾਲ ਅਮਨ ਕਾਨੂੰਨ ਨੂੰ ਖਤਰਾ ਪੈਦਾ ਹੁੰਦਾ ਹੈ ਜਦੋਂ ਉਹ ਪਬਲਿਕ ਦੇ ਵਿੱਚ ਆਉਂਦੀਆਂ ਨੇ ਗੱਲਾਂ।
ਜੀ
ਪਰ ਜਿਹੜਾ ਹੈਗਾ ਗੈਂਗਸਟਰਵਾਦ ਤੇ ਜਿਹੜੇ ਹੈਗੇ ਆ ਸਿੰਨ ਕੇ ਕਰੇ ਹੋਏ ਕਤਲ, ਇਹ ਜਿਹੜੇ ਹੈ ਇਹ ਇੱਕ ਵੱਖਰੀ ਕਿਸਮ ਦਾ ਵਰਤਾਰਾ ਹੈਗਾ। ਆਮ ਜਿਹੜੀ ਲਾਅ ਐਂਡ ਆਰਡਰ ਦੀ ਸਮੱਸਿਆ ਉਹਦੇ ਨਾਲੋਂ ਇਹਨੂੰ ਥੋੜ੍ਹਾ ਜਿਹਾ ਵੱਖ ਕਰਕੇ ਦੇਖਣ ਦੀ ਲੋੜ ਹੈਗੀ ਹੈ। ਤੇ ਜੇ ਸਹੀ ਨਿਸ਼ਾਨਦੇਹੀ ਨਾ ਹੋਵੇ ਸਮੱਸਿਆ ਦੀ ਤਾਂ ਜਿਹੜੇ ਹੱਲ ਨੇ ਉਹ ਵੀ ਗਲਤ ਨਿਕਲੇ ਆਉਂਦੇ ਆ। ਜਿੱਥੋਂ ਤੱਕ ਜਿਹੜੇ ਲਾਇਸੈਂਸੀ ਹਥਿਆਰ ਜ਼ਬਤ ਕਰਨ ਦਾ ਜਾਂ ਉਹਨਾਂ ਨੂੰ ਜਮ੍ਹਾਂ ਕਰਾਉਣ ਦਾ ਫਰਮਾਨ ਕਰਿਆ ਜਾ ਰਿਹਾ ਹੈ, ਮੈਂ ਇਹ ਸਮਝਦਾ ਵੀ ਉਹਦੇ 'ਚ ਜੇ ਤਾਂ ਜਿੰਨੇ ਵੀ ਇਹ ਕਾਂਡ ਹੋ ਰਹੇ ਹੈ, ਬੰਦੇ ਮਾਰੇ ਜਾ ਰਹੇ ਹੈ, ਉਹ ਸਾਰੇ ਦੇ ਸਾਰੇ ਲਾਇਸੈਂਸੀ ਹਥਿਆਰਾਂ ਨਾਲ ਹੋਣ, ਫਿਰ ਤਾਂ ਆਪਾਂ ਕਿਸੇ ਨਾ ਕਿਸੇ ਰੂਪ 'ਚ ਕਹਿ ਸਕਦੇ ਹਾਂ ਵੀ ਜੇ ਉਹਦੇ ਦਸ ਪਰਸੈਂਟ ਦੀ ਵੀ ਇਸ ਤਰ੍ਹਾਂ ਦੁਰਵਰਤੋਂ ਹੋ ਰਹੀ ਹੈ ਤਾਂ ਬਲ ਜੇ ਸਾਰਿਆਂ ਨੂੰ ਵੀ ਤਕਲੀਫ ਦੇ ਲਈਏ ਕੋਈ ਗੱਲ ਨਹੀਂ। ਪਰ ਅਜਿਹਾ ਕੋਈ ਅੰਕੜਾ ਸਾਹਮਣੇ ਆਇਆ ਨਹੀਂ ਵੀ ਜਿਹੜੇ ਹਥਿਆਰ ਨੇ ਉਹ ਲਾਇਸੈਂਸੀ ਹੀ ਵਰਤੇ ਜਾ ਰਹੇ ਹੈ, ਦੂਜੇ ਨਹੀਂ। ਜੇ ਉਹ ਦੂਜੇ ਨੇ ਤਾਂ ਉਹਦਾ ਦੇਖਣ ਦੀ ਲੋੜ ਹੈ ਵੀ ਸਰੋਤ ਕੀ ਨੇ, ਕਿੱਥੋਂ ਆਉਂਦੇ ਆ। ਉਹ ਦੇਸ਼ ਦੇ ਬਾਕੀ ਹਿੱਸਾਵਾਂ ਤੋਂ ਆਉਂਦੇ ਹੈ, ਸਾਡੇ ਪੰਜਾਬ 'ਚ ਹੀ ਬਣਦੇ ਹੈ, ਅੰਤਰਰਾਸ਼ਟਰੀ ਬਾਰਡਰ ਤੋਂ ਆਉਂਦੇ ਹੈ, ਕਿਸ ਕਿਸਮ ਦੇ ਆਉਂਦੇ ਹੈ, ਉਹ ਦੇਖਣ ਦੀ। ਮੋਹਾਲੀ ਦੇ ਵਿੱਚ ਇੱਕ ਪੁਲਿਸ ਹੈੱਡਕੁਆਟਰ ਤੇ ਹਮਲਾ ਹੋਇਆ ਸੀ, ਉਹ ਉਹ ਬਹੁਤ ਹੀ ਸੋਫਿਸਟੀਕੇਟਡ ਕਿਸਮ ਦੇ ਹਥਿਆਰ ਸੀ ਜਿਹੜੇ ਆਮ ਲੋਕਾਂ ਕੋਲ ਹੁੰਦੇ ਹੀ ਨਹੀਂ। ਸੋ ਇਸ ਵਰਤਾਰੇ ਨੂੰ ਜਦੋਂ ਇਹਦੀ ਸਮੱਸਿਆ ਨੂੰ ਦੇਖਾਂਗੇ, ਇੱਕ ਤਾਂ ਇਹ ਹੈ ਵੀ ਇਹ ਇਹਦੇ 'ਚ ਹਥਿਆਰਾਂ ਵਾਲਾ ਇੱਕ ਐਂਗਲ ਹੈ, ਦੂਜਾ ਕੌਣ ਕਰਦੇ ਹੈ, ਬੰਦੇ ਕੌਣ ਨੇ, ਉਹਨਾਂ ਦੀ ਰਿਕਰੂਟਮੈਂਟ ਕਿਵੇਂ ਹੈ, ਇਸ ਗੱਲ ਨੂੰ ਵੀ ਥੋੜਾ ਦੇਖਣ ਦੀ ਲੋੜ ਹੈ। ਵੈਸੇ ਪੰਜਾਬ ਦੇ ਵਿੱਚ ਇੰਡੀਵਿਜੂਅਲ ਕਿਸਮ ਦੇ ਗੁੰਡਾ ਟਾਈਪ ਲੋਕ ਬਹੁਤ ਪਹਿਲਾਂ ਤੋਂ ਰਹੇ ਹੈ, ਖਾਸ ਤੌਰ ਤੇ ਪੰਜਾਬ ਦੀਆਂ ਵਿੱਦਿਅਕ ਸੰਸਥਾਵਾਂ, ਚਾਹੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੋਵੇ, ਖਾਲਸਾ ਕਾਲਜ ਅੰਮ੍ਰਿਤਸਰ ਹੋਵੇ, ਚਾਹੇ ਇੱਧਰੋਂ ਪਟਿਆਲੇ ਦਾ ਮੈਡੀਕਲ ਕਾਲਜ ਹੋਵੇ, ਮਹਿੰਦਰਾ ਕਾਲਜ ਹੋਵੇ, ਚਾਹੇ ਵਿਚਾਲੇ ਦਾ ਹਿੱਸਾ ਹੋਵੇ, ਕੁਛ ਇੰਡੀਵਿਜੂਅਲ ਗੈਂਗ, ਮਤਲਬ ਜਿਹੜੇ ਬੰਦੇ ਹੈ ਗੁੰਡਾ ਟਾਈਪ, ਚਾਹੇ ਉਹ 'ਚ ਕੁੜੀਆਂ ਦਾ ਮਸਲਾ ਹੋਵੇ, ਚਾਹੇ ਸਮਗਲਿੰਗ ਦਾ ਮਸਲਾ ਹੋਵੇ ਤੇ ਚਾਹੇ ਵੈਸੇ ਆਪਣੀ ਬੌਸੀ ਕਰਨ ਦਾ ਮਸਲਾ ਹੋਵੇ, ਅਜਿਹੀਆਂ ਛੋਟੀਆਂ-ਛੋਟੀਆਂ ਰੁਚੀਆਂ ਰਹੀਆਂ ਨੇ ਲੋਕਾਂ ਦੀਆਂ ਤੇ ਉਹ ਨਿਊਸੈਂਸ ਰਹੇ ਹੈ ਲੋਕਾਂ ਦੇ। ਪਰ ਉਹਨਾਂ ਨੂੰ ਜਿਹੜੇ ਉਹ ਲੋਕ ਨੇ, ਉਹਨਾਂ ਨੂੰ ਜਿਵੇਂ ਉਹ ਕੋਈ ਕਿਸੇ ਵਿਅਕਤੀ ਦੀ ਸ਼ਹਿ ਹੋ ਸਕਦੀ ਹੋਵੇ ਕਿਸੇ ਰਾਜਨੀਤਿਕ ਦੀ, ਇਹ ਤਾਂ ਹੋ ਸਕਦੀ ਹੈ ਗੱਲ, ਪਰ ਸਮੁੱਚੇ ਤੌਰ ਤੇ ਜਿਹੜਾ ਰਾਜਨੀਤਿਕ ਕੋਈ ਧਿਰ ਹੈ ਉਹਨੇ ਉਹਨਾਂ ਨੂੰ ਪੈਟਰਨਾਈਜ਼ ਕਰਿਆ ਹੋਵੇ, ਪੂਰੀ ਤਰ੍ਹਾਂ ਨਾਲ ਸ਼ਹਿ ਦਿੱਤੀ ਹੋਵੇ, ਉਹਨਾਂ ਨੂੰ ਪਾਲ ਰਹੇ ਹੋਣ, ਇਹ ਇਸ ਤਰ੍ਹਾਂ ਦੀਆਂ ਗੱਲਾਂ ਘੱਟ ਸੀ। ਪਿਛਲੇ ਆਹ ਜਿਹੜੇ ਅੱਠ ਦਸ ਸਾਲ ਨੇ, ਇਹਦੇ ਵਿੱਚ ਜਿਹੜਾ ਇਹ ਗੈਂਗਸਟਰਵਾਦ ਹੈਗਾ, ਇਹਦੇ 'ਚ ਜਿਹੜੀਆਂ ਗਾਹੇ ਬਗਾਹੇ ਗੱਲਾਂ ਉੱਠਦੀਆਂ ਨੇ, ਅਸੀਂ ਰਾਜਨੀਤਿਕ ਪਾਰਟੀ ਕਿਸੇ ਇੱਕ ਦਾ ਨਾਂ ਕਾਹਨੂੰ ਲਈਏ, ਤਕਰੀਬਨ ਪਿਛਲੀਆਂ ਸਾਰੀਆਂ ਸਰਕਾਰਾਂ ਦੇ ਵਿੱਚ ਹੀ, ਚਾਹੇ ਅਕਾਲੀਆਂ ਦੀ ਸਰਕਾਰ ਹੋਵੇ, ਚਾਹੇ ਕਾਂਗਰਸੀਆਂ ਦੀ ਹੋਵੇ ਤੇ ਚਾਹੇ ਹੁਣ ਚਾਰ ਸਾਲਾਂ ਤੋਂ ਇਹਨਾਂ ਦੀ ਹੈ, ਜਿਹੜੇ ਉਹ ਗੈਂਗਸਟਰ ਨੇ ਜਿਹੜੇ ਸਿੰਧ ਕੇ ਨਿਸ਼ਾਨੇ ਲਾਉਂਦੇ ਆ ਵੀ ਫਲਾਣਾ ਮਾਰਤਾ, ਨਾਲ ਕਲੇਮ ਕਰਦੇ ਆ ਵੀ ਅਸੀਂ ਮਾਰੇ। ਸੋ ਇਹ ਜਿਹੜੀ ਚੀਜ਼ ਹੈ ਉਹ ਪੰਜਾਬ ਦਾ ਜਿਹੜਾ ਲਾ ਐਂਡ ਆਰਡਰ the machinery ਹੈ ਜਾਂ ਸਰਕਾਰ ਹੈ ਸਾਡੀ, ਉਸ ਦੇ ਲਈ ਉਹ ਇੱਕ ਕਿਸਮ ਦਾ ਖੁੱਲ੍ਹਾ ਚੈਲੰਜ ਹੈ। ਇਹ ਇੱਕ ਵੱਖਰਾ ਵਰਤਾਰਾ ਹੈ ਜਿਹੜੇ ਪਿਛਲੇ ਅੱਠ ਦਸ ਸਾਲ ਤੋਂ ਅਸੀਂ ਦੇਖ ਰਹੇ। ਮੈਂ ਇਹਦੀ ਬੈਕਗ੍ਰਾਉਂਡ ਦੇ ਵਿੱਚ, ਕਿਉਂਕਿ ਮੈਂ ਕਾਲਜ ਦੇ ਵਿੱਚ ਪੜ੍ਹਾਇਆ, ਗੌਰਮੈਂਟ ਕਾਲਜ ਲੁਧਿਆਣੇ, ਉਹਦੀ ਬੈਕਗ੍ਰਾਉਂਡ ਦੇ ਵਿੱਚ ਅਸੀਂ ਸਮਝਦੇ ਹਾਂ ਵੀ ਜਦੋਂ ਅੱਤਵਾਦ ਦੇ ਦਿਨਾਂ 'ਚ ਅੱਸੀਵਿਆਂ ਦੇ ਵਿੱਚ ਕਾਲਜਾਂ ਦੇ ਵਿੱਚ ਵਿਦਿਆਰਥੀ ਯੂਨੀਅਨਾਂ ਦੀਆਂ ਚੋਣਾਂ ਹੋਣੋਂ ਹਟ ਗਈਆਂ ਤੇ ਕਾਫੀ ਦੌਰ ਤੱਕ ਲੋਕ ਜਿਹੜੇ ਹੈ ਉਹ ਲਾਵਾਰਸ ਰਹੇ, ਤਾਂ ਇੱਕ ਅਸੀਂ ਦੇਖਦੇ ਰਹੇ, ਇੱਕ ਕੋਈ ਚਾਲੀ ਪੰਜਾਹ ਮੁੰਡਿਆਂ ਦਾ ਇੱਕ ਗੈਂਗ ਟਾਈਪ ਆਉਂਦਾ ਹੈਗਾ ਕਾਲਜ ਦੇ ਵਿੱਚ, ਉਹਨਾਂ ਦੇ ਹੱਥਾਂ 'ਚ ਹੱਥ ਲਿਖੇ ਜਾਂ ਦੂਜੇ ਛਪਾਏ ਹੋਏ ਇਸ਼ਤਿਹਾਰ ਫੜੇ ਹੋਏ ਹੈ। ਉਹ ਐਲਾਨ ਕਰ ਦਿੰਦੇ ਹੈ ਉੱਥੇ ਖੜ੍ਹ ਕੇ, ਕੁਛ ਚਾਰ ਕਾਲਜ ਦੇ ਮੁੰਡੇ ਜਾਂ ਕੁੜੀਆਂ ਇਕੱਠੇ ਕਰ ਲੈਂਦੇ ਹੈ ਵੀ ਅੱਜ ਤੋਂ ਬਾਅਦ ਇਸ ਕਾਲਜ ਦਾ ਇਹ ਸਾਡਾ ਪ੍ਰਧਾਨ ਆਹ। ਚੋਣ ਹੋਈ ਨਹੀਂ, ਪ੍ਰਧਾਨ ਐਲਾਨਤਾ। ਹੁਣ ਉਸ ਨੇ ਕਾਲਜ ਦੀਆਂ ਗਤੀਵਿਧੀਆਂ ਦੇ ਵਿੱਚ ਰੋਜ਼ਾਨਾ ਦੀਆਂ 'ਚ ਦਖਲ ਅੰਦਾਜ਼ੀ ਸ਼ੁਰੂ ਕਰ ਦੇਣੀ। ਕੁਛ ਬੰਦੇ ਵੀ ਉਹਨਾਂ ਨੂੰ ਪੱਠੇ ਪਾਉਣ ਲੱਗ ਜਾਂਦੇ ਆ। ਜਦੋਂ ਕਿਤੇ ਉਹਨਾਂ ਨੇ ਫਸਣਾ ਹੈ ਤਾਂ ਉਹਨਾਂ ਦੇ ਜਿਹੜੇ ਰਾਜਨੀਤਿਕ ਆਕਾ ਨੇ ਉਹਨੂੰ ਬਚਾਉਂਦੇ। ਉਹ ਮੈਨੂੰ ਐਂ ਲੱਗਿਆ ਵੀ ਉਹ ਇੱਕ ਸ਼ੁਰੂਆਤ ਹੈ ਇਸ ਗੱਲ ਦੀ, ਜਿਹੜੀ ਕਿ ਇਹ ਦੱਸਣ ਲਈ ਵੀ ਸਾਡਾ ਇੱਥੇ ਸਿੱਕਾ ਚੱਲੂਗਾ। ਉਹ ਬਹੁਤ ਸਾਰੇ ਕਾਲਜਾਂ 'ਚ ਹੋਇਆ, ਕਈ ਵਾਰ ਲੜਾਈਆਂ ਹੋਈਆਂ, ਦੋ ਵਾਰ ਤਾਂ ਸਾਡੇ ਕਾਲਜ 'ਚ ਗੋਲੀ ਚੱਲੀ ਇਸ ਗੱਲ ਤੇ। ਉਹ ਕਿਉਂਕਿ ਮੈਂ ਉੱਥੇ ਵਿੱਚ ਹੁੰਦਾ ਸੀਗਾ, ਮੈਨੂੰ ਪਤਾ ਸੀ ਵੀ ਕਿਹੜੀ ਰਾਜਨੀਤਿਕ ਧਿਰ ਐਸ ਕੇਸ ਦੇ ਵਿੱਚ ਇਹ ਜਿਹੜੇ ਗੋਲੀਆਂ ਚਲਾਉਣ ਵਾਲੇ ਆ, ਇਹਨਾਂ ਨੂੰ ਬਚਾਉਣ ਵਾਲੀ ਕਿਹੜੀ ਰਾਜਨੀਤਿਕ ਧਿਰ ਹੈ, ਐਸ ਗੋਲੀਆਂ ਚਲਾਉਣ ਵਾਲੇ ਨੂੰ ਕਿਹੜੀ ਰਾਜਨੀਤਿਕ ਧਿਰ ਹੈ। ਉਹ ਇਕੱਲੇ ਇੱਕ ਜਾਂ ਦੋ ਕਾਲਜਾਂ ਦੇ ਨਹੀਂ, ਇਹ ਬਹੁਤ ਵੱਡੇ ਪੱਧਰ ਤੇ ਸੀ। ਇਹ ਯੂਨੀਵਰਸਿਟੀ ਜਿੱਥੇ ਚੋਣਾਂ ਹੁੰਦੀਆਂ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ 'ਚ ਇਹ ਵਰਤਾਰਾ ਘੱਟ ਦੇਖਿਆ ਗਿਆ ਹੈ ਸੀ, ਪਰ ਘੱਟ ਦੇਖਿਆ ਗਿਆ। ਪੰਜਾਬ ਯੂਨੀਵਰਸਿਟੀ 'ਚੋਂ ਵਰਤਾਰਾ ਇਹ ਜ਼ਿਆਦਾ ਆਇਆ। ਸੋ ਉਹਦੇ ਤੋਂ ਇਹ ਪੱਕੇ ਧੜੇ ਜੇ ਬਣ ਗਏ, ਚਾਹੇ ਉਹਨਾਂ ਦੇ ਧੜਿਆਂ ਦੇ ਕਈ ਸਾਰੇ ਆਗੂ ਮਾਰੇ ਗਏ ਇੱਕ ਦੂਜੇ ਦੀ ਲੜਾਈ ਦੇ ਵਿੱਚ, ਪਰ ਉਹ ਗਾਂਹ ਤੇ ਗਾਂਹ, ਗਾਂਹ ਤੇ ਗਾਂਹ ਉਹਨਾਂ ਦੀ ਲੜੀ ਤੁਰੀ ਜਾ ਰਹੀ ਹੈ। ਤੇ ਹੁਣ ਤਾਂ ਜਿਹੜੀਆਂ ਅਸੀਂ ਖਬਰਾਂ ਪੜ੍ਹਦੇ ਹਾਂ ਕਿ ਇਹ ਇਹਨਾਂ ਦੇ ਜਿਹੜੇ ਤਾਰ ਨੇ ਉਹ ਸਿਰਫ ਭਾਰਤ ਪੰਜਾਬ ਦੇ ਵਿੱਚ ਨਹੀਂ, ਭਾਰਤ ਦੇ ਵਿੱਚ ਨਹੀਂ, ਬਲਕਿ ਵਿਦੇਸ਼ਾਂ ਦੇ ਵਿੱਚ ਵੀ ਤਾਰ ਜੁੜਦੇ ਆ ਤੇ ਉੱਥੋਂ ਸੁਨੇਹੇ ਆਉਂਦੇ ਆ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਤੇ ਜਿਹੜਾ ਅਸੀਂ ਬੰਬੇ ਦਾ ਕਿਸੇ ਟਾਈਮ ਸੁਣਦੇ ਹੁੰਦੇ ਸੀ ਵੀ ਅੰਡਰਵਰਲਡ ਹੈ ਉੱਥੋਂ ਦਾ ਤੇ ਉਹ ਲੋਕਾਂ ਤੋਂ ਫਿਰੌਤੀਆਂ ਮੰਗਦਾ, ਉਸ ਕਿਸਮ ਦਾ ਇੱਕ ਅੰਡਰਵਰਲਡ ਜਾਂ ਵਿਕਸਿਤ ਹੋ ਗਿਆ ਪੰਜਾਬ ਦੇ ਵਿੱਚ, ਜਿਹੜਾ ਕਿ ਬਹੁਤ ਹੀ ਮਤਲਬ ਸਮਝ ਲਓ ਵੀ ਘਾਤਕ ਹੈ ਪੰਜਾਬ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦਾ ਜਿਹੜਾ ਸਵਾਲ ਹੈ ਉਹਦੇ ਲਈ ਬਹੁਤ ਘਾਤਕ। ਤੁਸੀਂ
ਚੋਣਾਂ ਹੋਣ ਲੱਗ ਪੈਣ ਕਾਲਜਾਂ ਦੀਆਂ, ਤੁਹਾਨੂੰ ਕੀ ਲੱਗਦਾ ਜੇ ਚੋਣਾਂ ਹੋਣ ਲੱਗ ਪੈਣ ਕਾਲਜਾਂ ਦੀਆਂ ਤੇ ਇਹ ਫਿਰ ਵਰਤਾਰਾ ਜਿਹੜਾ ਆ ਉਹ ਘੱਟ ਹੋਊਗਾ?
ਹਾਂਜੀ, ਆ ਮੈਨੂੰ ਇਹ ਲੱਗਦਾ ਹੈ ਵੀ ਕਿਉਂਕਿ ਜਦੋਂ ਜਿਹਦੀ ਗੱਲ ਮੈਂ ਪਹਿਲਾਂ ਕਰਦਾ, ਅੰਮ੍ਰਿਤਸਰ, ਮੈਂ ਹੁਣ ਨਾਂ ਨਹੀਂ ਲੈਂਦਾ, ਯੂਨੀਵਰਸਿਟੀ ਦੇ ਵਿੱਚ ਇੱਕ ਮਤਲਬ ਨੋਨ ਗੁੰਡਾ ਹੁੰਦਾ ਸੀ ਜਿਹੜਾ ਮਤਲਬ ਸੀ, ਪਰ ਉੱਥੇ ਚੋਣਾਂ ਹੁੰਦੀਆਂ ਸੀ, ਜਿਹੜੇ ਚੁਣੇ ਜਾਂਦੇ ਪ੍ਰਧਾਨ ਤੇ ਹੋਰ ਹੁੰਦੇ ਸੀ, ਥੋੜਾ ਖੱਬੇ ਪੱਖੀ ਜਥੇਬੰਦੀਆਂ ਦੇ ਮੁੰਡੇ ਜਿੱਤਦੇ ਸੀਗੇ, ਕੁੜੀਆਂ ਜਿੱਤਦੀਆਂ ਸੀਗੀਆਂ, ਤੇ ਉਹ ਫਿਰ ਉਸ ਦਾ ਮੁਕਾਬਲਾ ਜਨਤਕ ਤੌਰ ਤੇ ਕਰਦੇ ਸੀ।
ਇਹ ਅਸੀਂ ਪਟਿਆਲੇ ਵੀ ਦੇਖਦੇ ਰਹੇ ਹਾਂ, ਜਿਨ੍ਹਾਂ ਨੂੰ ਕਾਕੇ ਕਿਹਾ ਜਾਂਦਾ ਸੀਗਾ, ਜਿਹੜੇ ਇਸ ਤਰ੍ਹਾਂ ਗੁੰਡਾਗਰਦੀ ਕਰਨ ਦੀਆਂ ਦੇ ਰੁਝਾਨ ਰੱਖਦੇ ਹੁੰਦੇ ਸੀ। ਪਰ ਜਿਹੜੀ ਉਹ ਆਰਗੇਨਾਈਜ਼ਡ ਸਟੂਡੈਂਟ ਮੂਵਮੈਂਟ ਹੈਗੀ, ਖਾਸ ਤੌਰ ਤੇ ਖੱਬੀਆਂ ਪੱਖੀ ਧਿਰਿਆਂ ਦੀ, ਉਹ ਉਸ ਨੂੰ ਕਾਊਂਟਰ ਕਰਦੀ ਸੀ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੇ ਦਬਾਅ। ਸੋ ਉਹ ਜਿਹੜੀ ਚੀਜ਼ ਹੈ, ਉਹ ਦਬਾਅ ਇਹਨਾਂ ਦੇ ਵਿਰੁੱਧ ਨੌਜਵਾਨਾਂ ਦਾ ਦਬਾਅ, ਮੁੰਡੇ ਕੁੜੀਆਂ ਦਾ, ਉਹ ਹੈ ਨਹੀਂ ਗਾ। ਦੂਜਾ, ਸਟੇਟ ਹੈ ਜਿਹੜੀ ਉਹ ਇੱਕ ਕਿਸਮ ਦੀ ਨਿਸਲ ਹੋਈ ਹੋਈ ਹੈ, ਜਾਂ ਇਉਂ ਕਹਿ ਲਈਏ ਵੀ ਜੇ ਮੈਂ ਇਹ ਕਹਿ ਦਿਆਂ ਗਲਤ ਨਹੀਂ ਹੈਗਾ, ਵੀ ਉਹ ਇਹਨਾਂ ਨੂੰ ਵਰਤ ਰਹੀ ਹੈ ਆਪਣੇ ਢੰਗ ਨਾਲ। ਸੋ ਇਹ ਜਿਹੜੀ ਚੀਜ਼ ਹੈ, ਜੇ ਕੋਈ ਉਹ ਚੋਣਾਂ ਹੋਣ, ਇਹ ਠੀਕ ਹੈ ਵੀ ਕੁਛ ਦੇਰ ਤੱਕ, ਕਿਉਂਕਿ ਪਹਿਲਾਂ ਖੁੱਲ੍ਹੇ ਚਰੇ ਹੋਏ ਆ ਲੋਕ, ਉਹ ਗੱਲਾਂ ਹੋ ਸਕਦੀਆਂ ਨੇ, ਪਰ ਜਦੋਂ ਸਟੂਡੈਂਟ ਆਰਗੇਨਾਈਜ਼ ਹੁੰਦੇ ਆ, ਜਥੇਬੰਦ ਹੁੰਦੇ ਆ, ਉਹਨਾਂ 'ਚ ਇੱਕ ਚੇਤਨਾ ਆਉਂਦੀ ਹੈ, ਤਾਂ ਉਹ ਇਸ ਗੱਲ ਨੂੰ ਵੀ ਕਿਸੇ ਨਾ ਕਿਸੇ ਰੂਪ 'ਚ ਕਾਊਂਟਰ ਕਰਦੇ। ਦੂਜਾ, ਜਿਹੜੇ ਆਪ ਮੁਹਾਰੇ ਪ੍ਰਧਾਨ ਸੱਜ ਜਾਂਦੇ ਆ, ਉਹ ਕਿਸੇ ਲਈ ਜਵਾਬਦੇਹ ਤਾਂ ਹੈ ਨਹੀਂ ਵੀ ਅਸੀਂ ਕਿਸੇ ਨੂੰ ਕੀ ਦੇਣਾ, ਉਹ ਕੋਈ ਮੁੱਦੇ ਵੀ ਨਹੀਂ ਚੱਕਦੇ, ਉਹ ਤਾਂ ਟੌਰ ਟਪੱਕੇ ਲਈ ਨੇ। ਤੇ ਜਦੋਂ ਕੋਈ ਤੁਸੀਂ ਮੁੱਦੇ ਚੱਕ ਕੇ ਸਟੂਡੈਂਟਸ ਦੇ ਮੁੱਦੇ ਚੱਕੋਗੇ, ਸਿੱਖਿਆ ਦੇ ਮੁੱਦੇ ਚੱਕੋਗੇ, ਬੇਰੁਜ਼ਗਾਰੀ ਦੇ ਮੁੱਦੇ ਚੱਕੋਗੇ, ਬਾਕੀ ਹੋਰ ਹੋਊਗਾ, ਤਾਂ ਥੋੜ੍ਹੀ ਜਿਹੜੀ ਡਾਇਵਰਸ਼ਨ ਹੈ ਲੋਕਾਂ ਦੀ, ਜਿਹੜੀ ਉਹਦੇ ਤੋਂ ਧਿਆਨ ਦੂਜੇ ਪਾਸੇ ਜਾਣਾ, ਪੋਜ਼ੀਟਿਵ ਪਾਸੇ, ਤੇ ਪੰਜਾਬ ਦੇ ਵਿੱਚ ਓਵਰਆਲ ਡੈਮੋਕ੍ਰੈਟਿਕ ਮਾਹੌਲ ਸਿਰਜਿਆ ਜਾਣਾ, ਉਹਦੀਆਂ ਚਾਂਸਸ ਜ਼ਿਆਦਾ।
ਇੱਕ ਤਾਂ ਜਿਹੜਾ ਨਾ ਜੀ ਗੈਂਗਸਟਰ ਜਿਹੜਾ ਸ਼ਬਦ ਆਪਾਂ ਅੰਗਰੇਜ਼ੀ ਦਾ ਸ਼ਬਦ ਆ ਤੇ ਪੰਜਾਬੀ ਦੇ ਵਿੱਚ ਤੇ ਆਮ ਤੌਰ ਤੇ ਬਦਮਾਸ਼ ਹੋਣਾ ਚਾਹੀਦਾ ਸ਼ਬਦ।
ਜੀ ਜੀ ਜੀ। ਆਹ ਗੈਂਗ
ਬਦਮਾਸ਼ ਸ਼ਬਦ ਦੀ ਵਰਤੋਂ ਬਦਮਾਸ਼ ਸ਼ਬਦ ਦੀ ਵਰਤੋਂ ਜਿਹੜੀ ਆ ਉਹ ਮੀਡੀਆ ਦੇ ਵੱਡੇ ਹਿੱਸੇ ਦੇ ਵਿੱਚ ਨਹੀਂ ਹੁੰਦੀ ਹੈ। ਇਹਨੂੰ ਇੱਕ ਪ੍ਰਾਊਡਲੀ ਸ਼ਬਦ ਜਿਹੜਾ ਆ ਜਿਹਦੇ ਤੇ ਮਾਣ ਕੀਤਾ ਜਾ ਸਕਦਾ।
ਨਹੀਂ ਹੁੰਦੀ।
ਬਦਮਾਸ਼ ਨੂੰ ਬੰਦਾ ਥੋੜਾ ਜਿਹਾ ਨੈਗੇਟਿਵ ਸ਼ਬਦ ਤੇ ਗੈਂਗਸਟਰ ਨੂੰ ਇਦਾਂ ਸਮਝਦਾ ਵਾ ਵੀ ਜਿੱਦਾਂ ਬਹੁਤ ਪ੍ਰਾਊਡ ਵਾਲਾ ਕੰਮ ਆ ਵੀ ਫਲਾਨਾ ਮੁੰਡਾ ਜਿਹੜਾ ਵੀ ਗੈਂਗਸਟਰ ਆ। ਤੇ ਇਹਨਾਂ ਦੀਆਂ ਆਪਸ ਵਿੱਚ ਹੀ ਜਿਹੜੀਆਂ ਲੜਾਈਆਂ ਲੜਾਈਆਂ ਦੇ ਵਿੱਚ ਇੱਕ ਦੂਜੇ ਨਾਲ ਖਹਿ ਬਾਜ਼ੀਆਂ, ਇਹਨਾਂ ਦੀਆਂ ਮੌਤਾਂ ਹੋਣੀਆਂ, ਜਿਹੜਾ ਵੱਡਾ ਨੁਕਸਾਨ ਆ।
ਜੀ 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 ਜੀ
ਮੇਰਾ ਕੁਐਸਚਨ ਇਹ ਆ ਵੀ ਇਸ ਸਾਰੇ ਵਰਤਾਰੇ ਦੇ ਵਿੱਚ ਪੁਲੀਸ ਦਾ ਜਿਹੜਾ ਰੋਲ ਆ ਉਹ ਕਿਸ ਢੰਗ ਨਾਲ ਆ?
ਜੀ।
ਕਈ ਵਾਰੀ ਸਟੋਰੀਆਂ ਸੁਣਦੇ ਆ ਵੀ ਉਹ ਜੀ ਫਲਾਨਾ ਜਿਹੜਾ ਅੱਕਿਆ ਆ ਜਿਹੜਾ ਉਹ ਇਸ ਰਸਤੇ ਤੁਰ ਪਿਆ, ਜਾਂ ਪੁਲੀਸ ਦਾ ਸਤਾਇਆ ਆ, ਜਾਂ ਪੁਲੀਸ ਤਸ਼ੱਦਦ ਦਾ, ਇਹ ਸਾਰੇ ਵਰਤਾਰੇ ਨੂੰ ਕਿੱਦਾਂ ਡਿਫਾਈਨ ਕਰੋਗੇ ਜੀ?
ਅਹ ਦੇਖੋ, ਦੋਏ ਤਿੰਨੇ ਗੱਲਾਂ ਇਹ ਇਕੱਠੀਆਂ ਹੀ ਨੇ, ਮਤਲਬ ਅੱਡ ਅੱਡ ਨਹੀਂ ਹੈਗੀਆਂ, ਇੱਕ ਦੂਜੇ ਨੂੰ ਇਹ ਸਪੋਰਟ ਕਰਦੀਆਂ ਨੇ, ਇੱਕ ਦੂਜੇ ਨੂੰ ਕੰਪਲੀਮੈਂਟ ਕਰਦੀਆਂ ਨੇ। ਵੀ ਇੱਕ ਤਾਂ ਇੱਕ ਪਹਿਲਾਂ ਤੋਂ ਇਸ ਤਰ੍ਹਾਂ ਦੇ ਗੈਂਗ ਹੈਗੇ ਆ ਬਣੇ ਹੋਏ, ਦੂਜਾ ਉਹਨਾਂ ਨੂੰ ਨਵੀਂ ਜਿਹੜੀ ਪਨੀਰੀ ਹੈ ਉਹ ਜਦੋਂ ਕਿਤੇ ਕਿਸੇ ਨਾਲ ਧੱਕਾ ਹੋ ਜਾਂਦਾ ਹੈ ਜਾਂ ਕੋਈ ਪੁਲਿਸ ਨਜਾਇਜ਼ ਕਰਦੀ ਹੈ, ਤਾਂ ਉਹ ਫਿਰ ਜਿਹੜਾ ਸ਼ਰਨ ਲੈਂਦਾ ਉਧਰਲੇ ਪਾਸੇ ਜਾ ਕੇ ਲੈਂਦਾ। ਤੇ ਜਿਨ੍ਹਾਂ ਬੰਦਿਆਂ ਦੇ ਕਰਕੇ ਵਿਅਕਤੀਗਤ ਦੁਸ਼ਮਣੀ ਚੋਂ ਜਾਂ ਵੈਸੇ ਜਾਂ ਟੌਰ ਟਪੱਕੇ ਚੋਂ ਜਾਂ ਪੁਲਿਸ ਵਾਲਿਆਂ ਦੇ ਕਰਕੇ, ਉਹ ਬਦਲਾ ਲੈਣ ਦਾ ਤੌਰ ਤਰੀਕਾ ਫਿਰ ਉੱਧਰ ਵੀ ਉਸ ਛਤਰੀ ਦੇ ਥੱਲੇ ਜਾ ਮਿਲਦਾ ਹੈਗਾ ਵੀ ਮੈਂ ਇੱਥੇ ਜਾ ਕੇ ਆਪਣਾ ਬਚਾਅ ਕਰ ਸਕਦਾ। ਸੋ ਪੁਲਿਸ ਦਾ ਜਿਹੜਾ ਪੁਲਿਸ ਸੁਧਾਰਾਂ ਦਾ ਮਸਲਾ ਹੈਗਾ ਉਹ ਵੀ ਵੱਡੀ ਗੱਲ ਹੈ। ਦੂਜੀ ਗੱਲ, ਜਿਹੜੀ ਪੁਲਿਸ ਦੀ ਰਾਜਨੀਤਿਕ ਹਿੱਤਾਂ ਲਈ ਵਰਤੋਂ ਹੋ ਰਹੀ ਹੈ ਨਾ ਪਿਛਲੇ ਸਮਿਆਂ ਤੋਂ, ਇਸ ਵਾਰੀ ਉਹ ਸਾਡੇ ਪਿੱਛੇ ਲੋਕ ਸਭਾ ਆਪਣੀਆਂ ਜਿਹੜੀਆਂ ਚੋਣਾਂ ਹੋਈਆਂ ਨੇ ਇਹਨਾਂ 'ਚ ਵੀ, ਪੰਚਾਇਤ ਚੋਣਾਂ ਦੇ ਵਿੱਚ ਵੀ, ਤੇ ਹੁਣ ਜਿਹੜੀਆਂ ਪੰਚਾਇਤ ਸਮਿਤੀ ਤੇ ਬਲਾਕ ਸਮ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਇਲਜ਼ਾਮ ਲੱਗ ਰਹੇ ਹੈ ਕਿ ਪੁਲਿਸ ਜਿਹੜੀ ਹੈ ਉਹ ਕਿਸੇ ਰਾਜਨੀਤਿਕ ਧਿਰ ਦੇ ਵਰਕਰਾਂ ਵਾਂਗ ਕੰਮ ਕਰਦੀ ਹੈ। ਜੇ ਇਹ ਗੱਲ ਹੈ, ਇਹ 'ਚ ਸੱਚਾਈ ਹੋਵੇ, ਕਿ ਲੋਕ ਤਾਂ ਦੱਸਦੇ ਆ, ਆਧਾਰ ਨਾਲ ਦੱਸਦੇ ਆ, ਵੀਡੀਓਜ਼ ਆਉਂਦੀਆਂ ਨੇ, ਤੇ ਜੇ ਇਹ ਸੱਚਮੁੱਚ ਹੀ ਸੱਚ ਹੈ ਤਾਂ ਫੇਰ ਜਿਹੜਿਆਂ ਲੋਕਾਂ ਨੇ ਸਾਡੀ ਰਾਖੀ ਕਰਨੀ ਹੈ ਉਹ ਦੂਜਿਆਂ ਨੂੰ ਦਬਾਉਣ ਲਈ ਆਪ ਵੀ ਤੇ ਇਹਨਾਂ ਗੈਂਗਸਟਰਾਂ ਦਾ ਵੀ ਜਿਹੜਾ ਹੈਗਾ ਉਹਦਾ ਉਹਦੀ ਵਰਤੋਂ ਕਰ ਸਕਦੇ ਹੈ, ਤੇ ਇਹ ਇੱਕ ਕਿਸਮ ਦਾ ਡੰਡੇ ਦਾ ਰਾਜ ਹੋ ਜਾਣਾ। ਇਹ ਸਾਨੂੰ ਐਂ ਲੱਗਦਾ ਇਹਦੇ 'ਚ।
ਵੈਸੇ ਜਿਹੜੀ ਇੱਕ ਸੋਸ਼ਲ ਪੁਲਿਸਿੰਗ ਵੀ ਜਿਹੜੀ ਹੁੰਦੀ ਆ, ਉਹਦੀ ਵੀ ਮੰਨ ਲਓ ਘਾਟ ਨਹੀਂ ਕੁਛ ਲੱਗਦੀ ਹੈਗੀ,
ਆ ਲੱਗਦੀ ਬਿਲਕੁਲ ਠੀਕ ਹੈ, ਹੈਗੀ ਹੈ ਘਾਟ, ਬਿਲਕੁਲ ਠੀਕ ਹੈ। ਤੇ ਮੈਂ
ਜਿਹੜੇ ਮਤਲਬ ਕਿਸੇ ਨੂੰ ਸਮਝਾਇਆ ਜਾ ਸਕਦਾ, ਮੋੜਿਆ ਜਾ ਸਕਦਾ, ਉਹ ਮਤਲਬ ਇੱਕ ਡੰਡਾ ਹੀ ਆ ਜਿਹੜਾ ਆ ਵੀ ਚੱਕਿਆ ਚੱਕ ਕੇ ਜਾਂ ਤਾਂ ਫਿਰ ਮੁਕਾਬਲੇ ਦੇ ਵਿੱਚ ਮਾਰ ਦੇਣਾ ਹੁੰਦਾ।
ਜੀ ਦੇਖੋ ਪਿੱਛੇ
ਇਹ ਵਰਤਾਰਾ ਵੀ ਤਾਂ ਵਾਪਰ ਹੀ ਰਿਹਾ।
ਦੇਖੋ ਕਿਉਂਕਿ ਯੂਪੀ ਦੇ ਵਿੱਚ ਪਿੱਛੇ ਇੱਕ ਦਿਨ ਉੱਥੋਂ ਦੀ ਕਿਸੇ ਹਾਈ ਕੋਰਟ ਨੇ ਕਿਹਾ ਸੀ ਵੀ ਜਿਹੜਾ ਯੂਪੀ ਦਾ ਗੁੰਡਾ ਐਕਟ ਕਹਿੰਦੇ ਆ ਜਿਹਨੂੰ, ਠੀਕ ਹੈ ਨਾ, ਗੁੰਡਾ ਐਕਟ, ਵੈਸੇ ਨਾਂ ਤਾਂ ਉਹਦਾ ਹੋਰ ਹੈ, ਉਹ ਗੁੰਡਾ ਐਕਟ ਦੇ ਤੌਰ ਤੇ ਜਾਣਿਆ ਜਾਂਦਾ, ਗੁੰਡਿਆਂ ਵਿਰੋਧੀ ਐਕਟ ਹੈ ਜਿਹੜਾ। ਉਹਦੇ ਵਿੱਚ ਸੀਗੀ ਵੀ ਉਹ ਗਿਣਵੇਂ ਚੁਣਵੇਂ ਬੰਦੇ ਕਿ ਕਿਹਨਾਂ ਦੇ ਉੱਤੇ ਐਕਸ਼ਨ ਲੈਣਾ, ਕਿਹਨਾਂ ਤੇ ਨਹੀਂ ਲੈਣਾ। ਉਹ ਜਿਹੜਾ ਸਿਲੈਕਟਿਵ ਢੰਗ ਹੈ ਨਾ ਪੁਲਿਸ ਦਾ, ਉਹਦੇ ਕੋਲ ਡਿਸਕ੍ਰੀਸ਼ਨ, ਉਹ ਕੋਰਟ ਨੇ ਉਹਦਾ ਬਹੁਤ ਵੱਡਾ ਸੰਗਿਆਨ ਲਿਆ ਸੀ। ਸੋ ਇੱਥੇ ਵੀ ਜਦੋਂ ਤੁਸੀਂ ਚੁਣ ਕੇ ਵੀ ਆਹ ਸਾਡੇ ਕੰਮ ਆ ਸਕਦਾ ਹੈ, ਇਹਨੂੰ ਆਪਾਂ ਰੱਖ ਲੈਂਦੇ ਹਾਂ, ਆਹ ਸਾਡੇ ਵਿਰੋਧ ਜਾ ਸਕਦਾ ਹੈ, ਉਹਦਾ ਮੁਕਾਬਲਾ। ਵੈਸੇ ਉਂਝ ਅਸੂਲੀ ਤੌਰ ਤੇ ਅਸੀਂ ਸਮਝਦੇ ਹਾਂ ਵੀ ਚਾਹੇ ਕੋਈ ਕਿੱਡਾ ਵੀ ਗੁੰਡਾ ਕਿਉਂ ਨਾ ਹੋਵੇ, ਕਿੱਡੇ ਵੀ ਉਹਦੇ ਤੇ ਗੱਲਾਂ ਹੋਣ, ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਹੋਵੇ। ਜਿਹੜਾ ਫੜ ਕੇ ਮਾਰ ਦੇਣਾ ਨਾ, ਉਹ ਠੀਕ ਹੈ, ਸੱਚਮੁੱਚ ਹੀ ਜੈਨੂਅਨ ਮੁਕਾਬਲਾ ਹੋ ਗਿਆ, ਉਹ 'ਚ ਮਰ ਗਿਆ, ਵੱਖਰੀ ਗੱਲ। ਪਰ ਕਈ ਵਾਰੀ ਦੇਖਣ ਨੂੰ ਇਹ ਜਿਹੜੇ ਮੁਕਾਬਲੇ ਲੱਗਦੇ ਹੁੰਦੇ ਆ ਵੀ ਉਹ ਫਰਜ਼ੀ ਨੇ, ਉਹ ਵੀ ਇਹਨਾਂ ਗੱਲਾਂ ਨੂੰ ਕਿਤੇ ਅੱਜ ਤੱਕ ਇਹ ਚੀਜ਼ਾਂ ਇਹਨਾਂ ਗੱਲਾਂ ਨਾਲ ਦਬੀਆਂ ਨਹੀਂ, ਸਗੋਂ ਇਹ ਅੰਦਰੋਂ ਅੰਦਰੀ ਅੰਦਰੋਂ ਅੰਦਰੀ ਜ਼ਿਆਦਾ ਲੋਕ ਇੱਧਰ ਨੂੰ ਜਾਂਦੇ। ਸੋ ਇਸ ਕਰਕੇ ਜਿਹੜਾ ਪੁਲਿਸ ਦਾ ਤਰੀਕਾ ਹੈ, ਜਿਹੜਾ ਪੁਲਿਸ ਦੇ ਜਿਹੜੇ ਵਿਗਿਆਨਕ ਤਰੀਕੇ ਹੈ, ਕਿਸੇ ਕ੍ਰਾਈਮ ਨੂੰ ਹੱਲ ਕਰਨ ਦੇ। ਉਹ ਉਹਦੀ ਗੱਲਾਂ ਬਹੁਤ ਹੁੰਦੀਆਂ ਨੇ, ਪੁਲਿਸ ਸੁਧਾਰਾਂ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ, ਉਹਦੇ 'ਚ ਟੈਕਨੋਲੋਜੀ ਦੀ ਵਰਤੋਂ ਦੀਆਂ ਬਹੁਤ ਗੱਲਾਂ ਹੁੰਦੀਆਂ ਨੇ, ਪਰ ਉਹਦਾ ਅਮਲ ਜਿਹੜਾ ਹੈ ਉਹ ਪੁਰਾਣੇ ਸਮਿਆਂ ਵਾਲਾ ਹੀ ਹੈ। ਤੇ ਇਸ ਕਰਕੇ ਕਿਸੇ ਟਾਈਮ ਕਿਸੇ ਜੱਜ ਸਾਹਿਬ ਨੇ ਇੱਕ ਕਮੈਂਟ ਵੀ ਦਿੱਤਾ ਸੀਗਾ ਵੀ ਪੁਲਿਸ ਹੈ ਜਿਹੜੀ ਉਹ ਯੂਨੀਫਾਰਮ ਦੇ ਵਿੱਚ, ਵਰਦੀ ਦੇ ਵਿੱਚ ਗੁੰਡਿਆਂ ਦੀ ਇੱਕ ਸੰਗਠਨ ਹੈ। ਮਤਲਬ ਉਹ ਅੱਕੇ ਹੋਏ ਕਿਸੇ ਜੱਜ ਦਾ, ਜਸਟਿਸ ਮੁੱਲਾ ਸੀ ਸ਼ਾਇਦ, ਉਹਦਾ ਇਹ ਕਿਸੇ ਟਾਈਮ ਇੱਕ ਕਮੈਂਟ ਸੀਗਾ ਕਿਸੇ ਗੱਲ ਤੇ। ਸੋ ਮੈਂ ਖੈਰ ਇੰਨਾ ਸਖਤ ਤਾਂ ਨਹੀਂ ਕਹਿਣਾ ਚਾਹੁੰਦਾ, ਪਰ ਮਤਲਬ ਜਦੋਂ ਇਹਨਾਂ ਦੇ ਕਿਸੇ ਐਕਸ਼ਨਾਂ ਨੂੰ ਦੇਖਦੇ ਹਾਂ ਤਾਂ ਕਈ ਵਾਰ ਲੱਗਦਾ ਹੈ ਵੀ ਉਹ ਵੀ ਉਹੇ ਜਿਹੇ ਹੀ ਹੈ ਜਿਹੇ ਜਿਹੇ ਉਹ ਗੈਂਗਸਟਰ ਨੇ ਕੁਝ ਲੋਕ ਉਹਨਾਂ ਚੋਂ ਪੁਲਿਸ ਦੇ ਵਿੱਚ।
ਵੈਸੇ ਆਪਾਂ ਜੇ ਇੱਕ ਹੋਰ ਵਰਤਾਰਾ ਦੇਖੀਏ, ਆਪਣੀ ਗੱਲ ਦੀ ਸਮਾਪਤੀ ਵੱਲ ਨੂੰ ਜਾਂਦੇ ਹਾਂ, ਵੀ ਇਹ ਸਾਰਾ ਜਿਹੜਾ ਗੈਂਗਸਟਰ ਵਾਲਾ ਜਿਹੜਾ ਕੰਮ ਆ, ਜਿਹੜਾ ਇਸ ਕਿਸਮ ਦਾ ਲੜਾਈਆਂ ਝਗੜਿਆਂ ਵਾਲਾ, ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਹੋ ਰਿਹਾ। ਇਹ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ, ਭਾਰਤ ਦੀ ਸਮੱਸਿਆ ਨਹੀਂ, ਹੋਰਨਾਂ ਥਾਵਾਂ ਤੇ ਵੀ ਹੋ ਰਿਹਾ।
ਜੀ
ਇਹਦੇ ਕਾਰਨ ਵੱਖ-ਵੱਖ ਦੇਸ਼ਾਂ ਦੇ ਅਲੱਗ-ਅਲੱਗ ਹੋ ਸਕਦੇ ਨੇ, ਪਰ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹੜੀ ਦਾਅਵਾ ਕਰਕੇ ਆਈ ਸੀ ਵੀ ਅਸੀਂ ਤੁਹਾਨੂੰ ਸਵਰਾਜ ਵਾਲੇ ਮੁੱਦੇ ਦੇ ਉੱਤੇ ਪਿੰਡਾਂ ਦੇ ਵਿੱਚੋਂ ਸਰਕਾਰਾਂ ਚੱਲਣਗੀਆਂ, ਉਹ ਲਗਭਗ ਜਿਹੜੀ ਆ ਫੇਲ ਹੁੰਦੀ ਆ ਜਾ ਰਹੀ ਆ।
ਜੀ
ਤੇ ਵਪਾਰੀ ਵਰਗ ਜਿਹੜਾ ਖਾਸ ਕਰਕੇ ਜਿਹੜਾ ਆ ਉਹ ਬਹੁਤ ਪਰੇਸ਼ਾਨ ਆ, ਜਿਸ ਢੰਗ ਦੇ ਨਾਲ ਉਗਰਾਹੀ ਹੋ ਰਹੀ ਆ, ਜਿਸ ਢੰਗ ਦੇ ਨਾਲ ਪੰਜਾਬ ਦਾ ਮਾਹੌਲ ਇਸ ਪਾਸੇ ਵੱਲ ਨੂੰ ਜਾ ਰਿਹਾ, ਆਏ ਦਿਨ ਕਤਲ ਹੁੰਦੇ ਆ, ਵਪਾਰੀਆਂ ਦੇ ਕਤਲ ਹੁੰਦੇ ਆ, ਇਹ ਵਾਕਈ ਸਾਡੇ ਲਈ ਚਿੰਤਾ ਦਾ ਵਿਸ਼ਾ ਆ। ਜੇ ਹੋਰ ਕੋਈ ਗੱਲ ਤੁਹਾਡੇ ਕੋਈ ਮੁੱਦਾ ਕੋਈ ਹੋਵੇ ਤਾਂ ਉਹ ਤੇ ਜ਼ਰੂਰ ਤੁਸੀਂ ਆਪਣੀ ਰਾਏ ਦਿਓ ਤੇ ਆਪਾਂ ਫਿਰ ਸਮਾਪਤੀ ਵੱਲ ਵਧੀਏ।
ਇਹ ਗੱਲ ਕਹਿਣੀ ਚਾਹੁੰਦਾ ਵੀ ਬਿਨਾਂ ਸ਼ੱਕ ਪਿਛਲੀਆਂ ਸਰਕਾਰਾਂ ਵੇਲੇ ਇਹ ਕੁਝ ਸੀ, ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗਾ, ਪਰ ਇਸ ਸਰਕਾਰ ਦਾ ਇਹ ਕਹਿ ਕੇ ਪੱਲਾ ਛਡਾਉਣ ਦੀ ਕੋਸ਼ਿਸ਼ ਕਰਨਾ ਵੀ ਪਿਛਲੀਆਂ ਸਰਕਾਰਾਂ ਵੇਲੇ ਵੀ ਇਹ ਸੀਗਾ ਤੇ ਹੁਣ ਹੈਗਾ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ। ਤੇ ਕੇਜਰੀਵਾਲ ਸਾਹਿਬ ਨੇ ਆਹ ਤਰਨਤਾਰਨ ਚੋਣ ਦੇ ਵਿੱਚ ਸੱਤ ਤਰੀਕ ਨੂੰ ਕਿਹਾ ਸੀਗਾ ਵੀ ਹਫ਼ਤੇ ਦੇ ਵਿੱਚ ਵਿੱਚ ਗੈਂਗਸਟਰੋ ਆਪਾਂ ਪੰਜਾਬ ਛੱਡ ਜਾਓ। ਉਹ ਦੇਖ ਲਓ ਵੀ ਮਹੀਨਾ ਹੋ ਚੱਲਿਆ ਲਗਭਗ। ਉਦੋਂ ਪਹਿਲਾਂ ਦੋ ਹਜ਼ਾਰ ਬਾਈ ਚ ਉਹਨੇ ਕਿਹਾ ਸੀਗਾ ਵੀ ਅਸੀਂ ਕੁਝ ਦਿਨਾਂ 'ਚ ਇਹ ਸਾਰਾ ਕੁਝ ਖਤਮ ਕਰ ਦਿਆਂਗੇ। ਯਾਨੀ ਗੱਲਾਂ ਨੇ ਜਿਹਨੂੰ ਬਦਲਾਅ ਅਸਲੀ ਕਹਿੰਦੇ ਆ, ਉਹ ਬਦਲਾਅ ਹੈ ਨਹੀਂ, ਬਲਕਿ ਹਾਲਾਤ ਬਦ ਤੋਂ ਬਦਤਰ ਵਾਲੇ ਪਾਸੇ ਜਾ ਰਹੇ ਆ ਰੋਜ਼। ਇਸ ਕਰਕੇ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਬਾਕੀ ਮੁੱਦਿਆਂ ਦੇ ਨਾਲ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਹੈਗਾ, ਇਹ ਸੱਚਮੁੱਚ ਹੀ ਬਹੁਤ ਗੰਭੀਰ ਮੁੱਦਾ ਹੈ। ਅੰਦਰੋਂ ਅੰਦਰੀ ਲੋਕ ਡਰੇ ਮਹਿਸੂਸ ਕਰਦੇ ਆ, ਪਤਾ ਪਤਾ ਨਹੀਂ ਕਦੋਂ ਕਿਹਦੇ ਤੇ ਕੀ ਹੋ ਜਾਏ। ਸੋ ਇਹ ਗੰਭੀਰ ਮੁੱਦਾ ਤੇ ਪੰਜਾਬੀ ਲੋਕਾਂ ਨੂੰ ਸਿਰ ਜੋੜ ਕੇ ਇਹਦੇ ਤੇ ਵਿਚਾਰ ਕਰਨਾ ਚਾਹੀਦਾ ਤੇ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਸਰਕਾਰ ਹੈ, ਉਹਨਾਂ ਨੂੰ ਮਜਬੂਰ ਕਰਨਾ ਚਾਹੀਦਾ ਵੀ ਉਹ ਇਸ ਮੁੱਦੇ ਦਾ ਸਾਰਥਕ ਹੱਲ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।